ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਆਓ ਤੁਹਾਨੂੰ ਕੈਨੇਡਾ ਦਾ ਅੱਜ ਇੱਕ ਹੋਰ ਰੰਗ ਵਿਖਾਉਂਦੇ ਆ। ਅੱਜ ਨਾ ਇੱਥੇ ਬੜੀ ਹਵਾ ਚੱਲਦੀ ਹੈ, ਸਾਡੇ ਤੂਫਾਨ ਆਇਆ ਹੋਇਆ ਤੇ ਸਵੇਰ ਦੀ ਤੜਕੇ ਦੀ ਨਾ ਬੜੀ ਹਵਾ ਚੱਲੀ ਜਾਂਦੀ ਹੈ ਬਹੁਤ ਜ਼ਿਆਦਾ। ਤੁਹਾਨੂੰ ਨਾ ਵੀਡੀਓ 'ਚ ਹਵਾ ਦੀ ਸਾਊਂਡ ਵੀ ਸੁਣਦੀ ਹੋਊਗੀ। ਸੋ ਅੱਜ ਮੈਂ ਇੱਕ ਹੋਰ ਰੈਸਪੀ ਦੀ ਰੈਸਪੀ ਸ਼ੇਅਰ ਕਰਨ ਲੱਗੀ ਸੀ ਤੁਹਾਡੇ ਨਾਲ, ਤੇ ਸੋਚਿਆ ਪਹਿਲਾਂ ਤੁਹਾਨੂੰ ਨਾ ਕੈਨੇਡਾ ਦਾ ਇੱਕ ਹੋਰ ਰੰਗ ਵਿਖਾ ਦਿਆਂ ਤੇ ਫਿਰ ਸ਼ੇਅਰ ਕਰਨੀ ਆ ਰੈਸਪੀ। ਮੈਂ ਨਾ ਹੁਣ ਬਣਾ ਰਹੀ ਹਾਂ ਔਲਿਆਂ ਦੀ ਰੈਸਪੀ। ਮੈਂ ਨਾ ਔਲੇ ਔਲਿਆਂ ਨੂੰ ਨਾ ਪਹਿਲਾਂ ਬੋਇਲ ਕਰ ਲਿਆ ਸੀ। ਬੋਇਲ ਕਰਕੇ ਐਵੇਂ ਇਹਦੇ ਪੀਸਿਸ ਅਲੱਗ ਕਰ ਲਏ ਤੇ ਇਹਦੀਆਂ ਜਿਹੜੇ ਇਹਦੇ ਬੀਜ ਸੀ ਉਹ ਅਲੱਗ ਕਰ ਲਏ ਨੇ। ਤੇ ਹੁਣ ਇਹ ਬਿਲਕੁਲ ਠੰਡੇ ਹੋ ਗਏ ਨੇ ਤੇ ਬਿਲਕੁਲ ਐਵੇਂ ਮੈਸ਼ ਹੁੰਦੇ ਨੇ। ਆ ਦੇਖੋ, ਹੱਥ ਨਾਲ ਹੀ ਮੈਸ਼ ਹੁੰਦੇ ਨੇ। ਤੇ ਸੋ ਹੁਣ ਆਪਾਂ ਇਹਨੂੰ ਕਰ ਲੈਣਾ ਮੈਸ਼। ਚਾਹੇ ਤੁਸੀਂ ਹੱਥ ਨਾਲ ਕਰ ਲਓ, ਚਾਹੇ ਤੁਸੀਂ ਇਹਨੂੰ ਬਲੈਂਡਰ ਜਾਂ ਮਿਕਸਰ ਗ੍ਰਾਈਂਡਰ 'ਚ ਕਰ ਲਓ, ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਉਵੇਂ ਹੀ ਇਹਨੂੰ ਮੈਸ਼ ਕਰ ਲਓ। ਸੋ ਮੈਂ ਹੁਣ ਨਾ ਇੱਕ ਮਿਕਸਰ ਜਾਰ ਲੈ ਲਿਆ ਤੇ ਮੈਂ ਉਹਦੇ ਵਿੱਚ ਔਲੇ ਪਾ ਦਿੱਤੇ ਨੇ ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਬਲੈਂਡ। ਮੈਨੂੰ ਇਹ ਵੇ ਵਧੀਆ ਲੱਗਦਾ ਕਿਉਂਕਿ ਈਜ਼ੀ ਹੈ, ਇਹਦੇ 'ਚ ਟਾਈਮ ਬਚ ਜਾਂਦਾ। ਤੁਸੀਂ ਇਹਨੂੰ ਨਾਰਮਲ ਔਲਿਆਂ ਨੂੰ ਨਾ ਕੱਚਾ ਵੀ ਗ੍ਰੇਟ ਕਰ ਸਕਦੇ ਹੋ, ਜਿਵੇਂ ਆਪਣਾ ਗ੍ਰੇਟਰ ਹੁੰਦਾ ਉਹਦੇ ਨਾਲ ਤੁਸੀਂ ਇਹਨੂੰ ਨਾਰਮਲ ਉਹਨੂੰ ਗ੍ਰੇਟ ਕਰ ਕਰ ਸਕਦੇ ਹੋ, ਪਰ ਉਹਦੇ ਤੇ ਬਹੁਤ ਜ਼ਿਆਦਾ ਟਾਈਮ ਲੱਗਦਾ। ਸੋ ਇਹਦੇ ਤੇ ਬੋਇਲ ਕਰਕੇ ਤੇ ਇਹਦੇ 'ਚ ਪੰਜ ਮਿੰਟ ਹੋ ਜਾਂਦੇ ਨੇ ਗ੍ਰਾਈਂਡ। ਸੋ ਹੁਣ ਆਪਾਂ ਕਰਾਂਗੇ ਔਲੇ ਗ੍ਰਾਈਂਡ। ਦੇਖੋ, ਮੈਂ ਨਾ ਬਲੈਂਡ ਕਰ ਲਏ ਨੇ, ਮੇਰੇ ਔਲੇ ਬਿਲਕੁਲ ਬਲੈਂਡ ਹੋ ਗਏ ਨੇ। ਤੇ ਮੈਂ ਲੈ ਲਿਆ ਇੱਕ ਪੈਨ ਤੇ ਪੈਨ ਨੂੰ ਕਰ ਲਿਆ ਹੀਟ ਅਪ। ਤੇ ਹੁਣ ਜਿਹੜੇ ਆਪਣੇ ਔਲੇ ਨੇ ਨਾ ਆਪਾਂ ਹੁਣ ਇਸ ਪੈਨ ਵਿੱਚ ਪਾ ਦਾਂਗੇ। ਹੁਣ ਨਾ ਆਪਾਂ ਜਿਹੜਾ ਪੈਨ ਹੀਟ ਅਪ ਕੀਤਾ ਸੀ ਉਹਦੇ 'ਚ ਗ੍ਰਾਈਂਡ ਕੀਤੇ ਹੋਏ ਔਲੇ ਪਾ ਲੈਣੇ। ਤੇ ਇਹਦੇ ਵਿੱਚ ਨਾ ਹੁਣ ਆਪਾਂ ਤੁਸੀਂ ਇਹਦੇ ਵਿੱਚ ਖੰਡ ਵੀ ਪਾ ਸਕਦੇ ਹੋ ਤੇ ਸ਼ੱਕਰ ਵੀ, ਤੁਹਾਡੇ ਲਈ ਆਪਸ਼ਨਲ ਹੈ, ਤੁਸੀਂ ਜੋ ਲਾਈਕ ਕਰਨੇ ਹੋ ਉਹ ਤੁਸੀਂ ਪਾ ਸਕਦੇ ਹੋ। ਸੋ ਹੁਣ ਆਪਾਂ ਇਹਦੇ ਸ਼ੱਕਰ ਪਾ ਦੇਣੀ ਹੈ ਤੇ ਇਹਨੂੰ ਕਰ ਦੇਣਾ ਚੰਗੀ ਤਰ੍ਹਾਂ ਮਿਕਸ। ਹੁਣ ਨਾ ਖੰਡ ਜਾਂ ਸ਼ੱਕਰ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ, ਜਿੰਨਾ ਤੁਸੀਂ ਖਾਂਦੇ ਹੋ। ਜ਼ਿਆਦਾ ਖਾਂਦੇ ਹੋ ਜ਼ਿਆਦਾ ਪਾਇਓ, ਥੋੜਾ ਖਾਂਦੇ ਹੋ ਥੋੜਾ ਪਾਇਓ। ਤੇ ਹੁਣ ਆਪਾਂ ਇਹਨੂੰ ਨਾ ਭੁੰਨਣਾ ਹੈ, ਔਲੇ ਤੇ ਸ਼ੱਕਰ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਆ ਦੇਖੋ ਇਹਨਾਂ ਦੇ ਵਿੱਚ ਆ ਬੱਬਲ ਬਣਨੇ ਹਟਦੇ ਨਹੀਂ ਨਾ, ਇਹਦਾ ਪਾਣੀ ਸੁੱਕਦਾ ਨਹੀਂ, ਉਦੋਂ ਤੱਕ ਆਪਾਂ ਇਹਨੂੰ ਭੁੰਨੀ ਜਾਣਾ। ਵਿੱਚੋਂ ਵਿੱਚੋਂ ਨਾ ਤੁਸੀਂ ਇਹਨੂੰ ਹਿਲਾਉਂਦੇ ਵੀ ਰਹਿਣਾ। ਦੇਖੋ, ਮੇਰਾ ਨਾ ਕਾਫੀ ਰਿਡਿਊਸ ਹੋ ਗਿਆ, ਹੁਣ ਬਬਲਸ ਆਣੇ ਬੰਦ ਹੋ ਗਏ ਨੇ। ਹਾਲੇ ਵੀ ਮੈਂ ਇਹਨੂੰ ਦਸ ਕੁ ਮਿੰਟ ਹੋਰ ਪਕਾਵਾਂਗੀ ਤਾਂ ਕਿ ਇਹ ਜਮਾ ਨਾ ਮਤਲਬ ਜੈਲੀ ਜੀ ਵਰਗਾ ਇਹਦਾ ਟੈਕਸਚਰ ਆ ਜਾਏ। ਤੇ ਆ ਵਿੱਚ ਵਿੱਚ ਜਿਹੜੇ ਇਹਦੇ ਪੀਸਿਸ ਨੇ ਨਾ, ਤੁਸੀਂ ਐਵੇਂ ਕੜਛੀ ਨਾਲ ਨਾ ਇਹਨੂੰ ਬਿਲਕੁਲ ਕੀ ਕਹਿੰਦੇ ਮੈਸ਼ ਕਰੀ ਜਾਇਆ ਕਰੋ। ਇਹ ਨਾ ਜਿਵੇਂ ਜਿਵੇਂ ਪੱਕਣਗੇ, ਜਿਵੇਂ ਜਿਵੇਂ ਉਵੇਂ ਉਵੇਂ ਆਪੇ ਮੈਸ਼ ਹੋ ਜਾਣਗੇ। ਤੇ ਆਪਾਂ ਇਹਨੂੰ ਪਕਾਵਾਂਗੇ ਦਸ ਕੁ ਮਿੰਟ ਲਈ ਹੋਰ, ਹਲੇ ਥੋੜੀ ਜਿਹੀ ਕਸਰ ਹੈਗੀ ਹੈ ਇਹਦੇ ਵਿੱਚ।
ਦੇਖੋ, ਆ ਨਾ ਆਪਣਾ ਜੈਲੀ ਜੀ ਵਰਗਾ ਬਣ ਗਿਆ। ਸਾਰੀ ਚੀਜ਼ ਨਾ ਜਮ੍ਹਾਂ ਇਕੱਠੀ ਹੋ ਗਈ, ਆਪੇ ਇਕੱਠੀ ਹੋਣ ਲੱਗ ਜਾਂਦੀ ਹੈ ਜਦੋਂ ਬਣ ਜਾਂਦੀ ਹੈ ਨਾ। ਇਹਦਾ ਇਹੋ ਪਛਾਣ ਹੈ ਕਿ ਇਹ ਇਕੱਠੀ ਹੋਣ ਲੱਗ ਜਾਂਦੀ ਹੈ। ਸੋ ਹੁਣ ਇਸ ਸਟੇਜ ਤੇ ਆਪਾਂ ਨਾ, ਮੈਂ ਲੈ ਲਿਆ ਅੱਧਾ ਚਮਚ ਨਮਕ, ਕਾਲਾ ਨਮਕ ਹੈ, ਅੱਧਾ ਚਮਚ ਪੀਸੀ ਹੋਈ ਕਾਲੀ ਮਿਰਚ ਹੈ ਤੇ ਅੱਧਾ ਹੀ ਚਮਚ ਭੁੰਨਿਆ ਹੋਇਆ ਜੀਰਾ ਹੈ। ਮੇਰੇ ਕੋਲ ਇਹ ਭੁੰਨਿਆ ਹੋਇਆ ਪਿਆ ਸੀ, ਪਾਊਡਰ ਕੀਤਾ ਹੋਇਆ, ਸੋ ਮੈਂ ਇਹ ਇਹਨਾਂ ਦੇ ਵਿੱਚ ਪਾ ਕੇ ਇਹਦੇ ਵਿੱਚ ਮਿਕਸ ਕਰ ਦਿੰਦੀ ਹਾਂ। ਤੁਸੀਂ ਆਪਦੇ ਵੀ ਹਿਸਾਬ ਦੇ ਅਨੁਸਾਰ, ਜਿੰਨਾ ਤੁਸੀਂ ਖਾਂਦੇ ਹੋ ਸਪਾਈਸਿਸ, ਉਸ ਹਿਸਾਬ ਨਾਲ ਲੈ ਸਕਦੇ ਹੋ। ਮੈਂ ਇਹਦੇ 'ਚ ਜ਼ਿਆਦਾ ਕੁਝ ਨਹੀਂ ਪਾਉਂਦੀ ਹੈਗੀ, ਮੈਂ ਬਸ ਇਹਦੇ 'ਚ ਹੀ ਉਹ ਤਿੰਨ ਮਸਾਲੇ ਤੇ ਇੱਕ ਮਿੱਠਾ ਹੀ ਪਾਉਂਦੀ ਹਾਂ। ਤੁਸੀਂ ਆਪਦੇ ਹਿਸਾਬ ਨਾਲ ਜੋ ਤੁਹਾਨੂੰ ਪਸੰਦ ਹੈ, ਤੁਸੀਂ ਉਹ ਪਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਿਆ ਮਿਕਸ ਸਾਰੇ ਸਪਾਈਸਸ ਨੂੰ, ਤੇ ਹੁਣ ਆਪਾਂ ਇਹਨੂੰ ਪੰਜ ਮਿੰਟ ਲਈ ਹੋਰ ਪਕਾਵਾਂਗੇ। ਹੁਣ ਆਪਣੀ ਰੈਸਪੀ ਨੂੰ ਹੋ ਗਏ ਸੀ ਪੰਜ ਮਿੰਟ, ਜਦੋਂ ਤੱਕ ਜਦੋਂ ਆਪਾਂ ਸਪਾਈਸ ਪਾਏ ਸੀ, ਉਸ ਤੋਂ ਬਾਅਦ ਪੰਜ ਮਿੰਟ ਹੋ ਗਏ ਸੀ ਇਹਨੂੰ ਗੈਸ ਤੇ ਪਿਆ ਨੂੰ। ਸੋ ਹੁਣ ਆਪਣੀ ਰੈਸਪੀ ਹੋ ਗਈ ਹੈ ਰੈਡੀ, ਤੇ ਹੁਣ ਆਪਾਂ ਕਰ ਦਾਂਗੇ ਗੈਸ ਬੰਦ ਤੇ ਵੇਟ ਕਰਾਂਗੇ ਇਹ ਠੰਡੀ ਹੋ ਜਾਏ। ਸੋ ਹੁਣ ਆਪਣੀ ਰੈਸਪੀ ਬਣ ਕੇ ਹੋ ਗਈ ਹੈ ਤਿਆਰ। ਸੋ ਹੁਣ ਇਹਨੂੰ ਤੁਸੀਂ ਜੋ ਮਰਜ਼ੀ ਨਾਮ ਦਿਓ, ਔਲਿਆਂ ਦੀ ਚਟਨੀ ਵੀ ਹੈ, ਔਲਿਆਂ ਦਾ ਜੈਮ ਵੀ ਹੈ, ਜੋ ਵੀ ਤੁਸੀਂ ਇਹਨੂੰ ਨਾਮ ਦੇ ਦਿਓ। ਤੇ ਇੱਕ ਗੱਲ ਹੋਰ, ਹਰ ਨਾ ਬਾਡੀ ਦੀ ਤਸੀਰ ਅਲੱਗ ਹੁੰਦੀ ਹੈ, ਇਸ ਲਈ ਸਪਾਈਸਸ ਨਾ ਤੁਸੀਂ ਹਮੇਸ਼ਾ ਆਪ ਦੇ ਅਕੋਰਡਿੰਗ ਰੈਸਪੀਸ ਪਾਇਆ ਕਰੋ, ਨਾ ਕਿ ਵੀਡੀਓ ਦੇ ਅਕੋਰਡਿੰਗ, ਕਿਉਂਕਿ ਵੀਡੀਓ ਦੇ ਅਕੋਰਡਿੰਗ ਜੋ ਵੀ ਵੀਡੀਓ ਬਣਾਉਂਦਾ ਉਹ ਆਪ ਦੀ ਬਾਡੀ ਦੇ ਅਕੋਰਡਿੰਗ ਉਹ ਸਪਾਈਸਸ ਯੂਜ਼ ਕਰਦਾ। ਤੁਸੀਂ ਆਪਦੀ ਬਾਡੀ ਦੇ ਹਿਸਾਬ ਨਾਲ, ਜਿਵੇਂ ਦੀ ਤੁਹਾਡੀ ਬਾਡੀ ਦੀ ਤਸੀਰ ਹੈ, ਤੁਸੀਂ ਉਸ ਹਿਸਾਬ ਨਾਲ ਸਪਾਈਸਿਸ ਉਹਨਾਂ 'ਚ ਪਾਇਆ ਕਰੋ ਤਾਂ ਕਿ ਤੁਹਾਨੂੰ ਪ੍ਰੋਬਲਮ ਨਾ ਹੋਏ ਰੈਸਪੀ ਖਾ ਕੇ। ਸੋ ਤੁਸੀਂ ਹੁਣ ਇਸ ਰੈਸਪੀ ਨੂੰ ਕਿਸੇ ਵੀ ਤਰ੍ਹਾਂ ਜੈਮ ਜੈਮ ਦੀ ਤਰ੍ਹਾਂ ਯੂਜ਼ ਕਰੋ, ਚਾਹੇ ਬ੍ਰੈਡ ਤੇ ਲਾ ਕੇ, ਚਾਹੇ ਟੋਸਟ ਤੇ ਲਾ ਕੇ, ਚਾਹੇ ਪਰੌਂਠੀ ਨਾਲ, ਚਾਹੇ ਤੁਸੀਂ ਈਵਨ ਕਿ ਰਾਤ ਨੂੰ ਦੁੱਧ ਪੀਂਦੇ ਹੋ ਨਾ, ਤੁਸੀਂ ਇੱਕ ਚਮਚ ਭਰ ਕੇ ਉਸ ਦੁੱਧ ਨਾਲ ਵੀ ਇਹਨੂੰ ਕੰਜ਼ਿਊਮ ਕਰ ਸਕਦੇ ਹੋ। ਸੋ ਹੁਣ ਆਪਾਂ ਵੇਟ ਕਰਾਂਗੇ ਇਹਦੀ ਇਹਦੇ ਠੰਡੇ ਹੋਣ ਦੀ, ਫਿਰ ਆਪਾਂ ਇੱਕ ਕੱਚ ਦੇ ਕੰਟੇਨਰ 'ਚ ਪਾ ਕੇ ਇਹਨੂੰ ਸਟੋਰ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਰੋਜ਼ ਡੇਲੀ ਕੰਜ਼ਿਊਮ ਕਰਿਆ ਕਰਾਂਗੇ। ਹਾਂ, ਇਹਦੇ ਵਿੱਚ ਨਾ ਕਈ ਲੋਕ ਡਰਾਈ ਫਰੂਟ ਵੀ ਪਾਉਂਦੇ ਆ, ਪਰ ਮੈਨੂੰ ਉਹ ਪਸੰਦ ਨਹੀਂ ਹੈਗੇ ਕਿਉਂਕਿ ਉਹਦੇ ਨਾਲ ਇਹ ਬਹੁਤ ਭਾਰੀ ਹੋ ਜਾਂਦੀ ਹੈ। ਸੋ ਮੈਂ ਡਰਾਈ ਫਰੂਟ ਨਹੀਂ ਪਾਇਆ ਹੈਗਾ। ਆਪਾਂ ਵੇਟ ਕਰਨੇ ਇਹਨੂੰ ਠੰਡੇ ਹੋਣ ਦੇ। ਸੋ ਆਪਣੀ ਜੈਮ ਜਾਂ ਚਟਨੀ, ਜੋ ਮਰਜ਼ੀ ਆਖ ਲਓ, ਇਹ ਹੋ ਗਈ ਹੈ ਰੈਡੀ। ਤੇ ਹੁਣ ਆਪਾਂ ਐਵੇਂ ਦਾ ਕੱਚ ਦਾ ਕੰਟੇਨਰ ਲੈ ਲਿਆ। ਮੇਕ ਸ਼ੋਰ ਕਰੋ ਕਿ ਇਹ ਬਿਲਕੁਲ ਸੁੱਕਾ ਤੇ ਸਾਫ਼ ਹੋਏ। ਤੇ ਹੁਣ ਆਪਾਂ ਇਹਦੇ ਵਿੱਚ ਇਹ ਪਾ ਲਾਂਗੇ ਚਟਨੀ ਤੇ ਫਿਰ ਇਹਨੂੰ ਫ੍ਰਿਜ 'ਚ ਰੱਖਾਂਗੇ ਤੇ ਆਪਾਂ ਰੋਜ਼ ਇੰਜੋਏ ਕਰਾਂਗੇ ਵੱਖਰੀਆਂ ਵੱਖਰੀਆਂ ਡਿਸ਼ਸ ਦੇ ਨਾਲ, ਵੱਖਰੀ ਵੱਖਰੀ ਰੈਸਪੀ ਵਿੱਚ।